ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਫੇਸਬੁੱਕ ਤੇ YouTube channel Jan Shakti News Punjab. ਅੱਜ ਜਗਰਾਉਂ ਸ਼ਹਿਰ ਦੇ ਵਿੱਚ ਆਪਰੇਸ਼ਨ ਪ੍ਰਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਦਿਖਾਉਂਦੇ ਹਾਂ ਉੱਥੋਂ ਦੀ ਤੁਹਾਨੂੰ ਕੁਝ ਤਸਵੀਰਾਂ।
ਇੱਥੇ ਜੇ ਖੜ।
ਸਟੇਸ਼ਨ ਮਾਸਟਰ ਜੀ,
ਮੈਂ ਐਸ ਐਸ
ਕਿੰਨੀਆਂ ਗੱਡੀਆਂ ਰੁਕਦੀਆਂ ਜੀ ਪੈਸੇਂਜਰ ਵਗੈਰਾ ਇੱਥੇ?
ਸਰ, ਦਸ ਅੱਪ ਦੀਆਂ, ਦਸ ਡਾਊਨ ਦੀਆਂ।
ਕਿਹੜੀਆਂ ਪੈਸੇਂਜਰ ਗੱਡੀਆਂ ਕਿਹੜੀਆਂ ਹੁੰਦੀਆਂ ਨੇ?
ਪੈਸੇਂਜਰ ਸਰ, ਜਿਹਦੇ 'ਚ ਸਵਾਰੀਆਂ ਵਗੈਰਾ ਜਾਂਦੀਆਂ ਨੇ।
ਨਹੀਂ ਨਹੀਂ, ਮੇਨ ਕਿਹੜੀ ਕੋਈ?
ਸਾਰੀਆਂ ਰੋਕ ਕੇ ਜਾਂਦੀਆਂ ਸਰ।
ਹੂੰ ਹੂੰ ਫਿਰ ਵੀ ਜਿੱਦਾਂ ਕੋਈ?
ਹਾਂਜੀ, ਸਾਰੀਆਂ ਰੋਕ ਕੇ ਜਾਂਦੀਆਂ ਨੇ। ਮੇਨ ਤਾਂ ਸਰ ਜਿਵੇਂ ਮੇਲ ਹੋ ਗਈ, ਐਕਸਪ੍ਰੈਸ ਹੋ ਗਈ, ਜਿਵੇਂ ਆਹ ਨਵੀਂ ਦਿੱਲੀ ਵਾਲੀ ਹੁਣੇ ਗਈ ਹੈ, ਇੰਟਰਸਿਟੀ ਵਗੈਰਾ।
ਹਾਂ ਹਾਂ ਇਹ ਇਹ ਫਿਰੋਜ਼ਪੁਰ ਤੋਂ ਜਿਹੜੀਆਂ ਆਉਂਦੀਆਂ?
ਇਹ ਫਿਰੋਜ਼ਪੁਰ ਤੋਂ ਆਉਂਦੀ ਹੈ ਸਰ।
ਹਾਂ ਹਾਂ ਫਿਰੋਜ਼ਪੁਰ ਵਾਲੀ ਰੋਕ, ਜਿਹੜੀ ਫਿਰੋਜ਼ਪੁਰ ਤੋਂ ਜਾਣੀ ਆ ਦਿੱਲੀ ਜਾਂ ਕਿਤੇ।
ਹਾਂਜੀ। ਹਾਂਜੀ ਸਰ।
ਇੱਥੇ ਕੋਈ ਚੌਂਕੀ ਇੰਚਾਰਜ ਵਗੈਰਾ ਵੀ ਹੈ?
ਹਾਂਜੀ ਸਰ, ਸਤਨਾਮ ਸਿੰਘ ਜੀ ਹੈਗੇ ਆ ਆਪਣੇ ਜੀ ਆਰ ਪੀ ਇੰਚਾਰਜ, ਅਤੇ ਆਰ ਪੀ ਦੇ ਸਟਾਫ ਵੀ ਹੈਗਾ ਸਰ, ਕੁਲਵਿੰਦਰ ਸਿੰਘ।
ਹਾਂ,
ਹਾਂਜੀ।
ਇੱਥੇ ਹੈਗੇ ਆ ਕਿ ਹਾਜ਼ਰ ਹੈ?
ਹਾਂਜੀ ਹਾਂਜੀ ਸਰ, ਬਾਹਰ ਹੀ ਹੈਗੀ ਸਰ ਚੌਂਕੀ, ਮੈਂ ਬੁਲਾ ਦਿੰਦਾ ਫੋਨ 'ਤੇ।
ਚੌਂਕੀ ਕਰਿਓ ਫੋਨ ਕਰਿਓ।
ਹਾਂਜੀ।
ਜੀ ਥਾਣੇਦਾਰ ਸਾਹਿਬ ਇੰਚਾਰਜ ਇੱਥੇ ਜੀ ਆਰ ਪੀ ਚ?
ਹਾਂਜੀ ਸਰ। ਹਾਂਜੀ ਸਰ।
ਕਿਹੜਾ ਥਾਣਾ ਪੈ ਜਾਂਦਾ ਫਿਰ ਪੁਲਿਸ ਸਟੇਸ਼ਨ?
ਥਾਣਾ ਲੁਧਿਆਣਾ ਪੈਂਦਾ ਸਰ।
ਹਾਂਜੀ, ਲੁਧਿਆਣਾ।
ਲੁਧਿਆਣਾ ਜੀ।
ਇੱਥੇ ਕਿੰਨੀ ਨਫਰੀ ਹੈ ਇੱਥੇ?
ਹਾਂ, ਇੱਥੇ ਤਿੰਨ ਏਸੀ, ਇੱਕ ਲੇਡੀ ਕਾਂਸਟੇਬਲ, ਚੌਂਕੀ ਮਾਨ ਬੱਤੋਵਾਲ, ਮੁੱਲਾਂਪੁਰ, ਸਾਰੇ ਵੀ ਸੈਂਟਰ ਹੁੰਦਾ ਜੀ।
ਹਾਂ, ਸਾਰੇ ਚ ਕਰਦੇ ਹੋ ਕੰਮ?
ਟ੍ਰੇਨ 'ਤੇ ਟ੍ਰੇਨ 'ਤੇ ਫਿਰ ਮੋਟਰਸਾਈਕਲ 'ਤੇ ਜੀ, ਸਰਕਾਰੀ ਮੋਟਰਸਾਈਕਲ 'ਤੇ ਜੀ।
ਹਾਂਜੀ, ਮੋਟਰਸਾਈਕਲ ਤੇ ਫਿਰ ਤੁਸੀਂ ਉਹ ਚੈੱਕ ਕਰਦੇ ਹੋ ਜਿਹੜਾ ਉੱਥੇ ਸਬ ਸਟੇਸ਼ਨ ਤੇ, ਉਹ ਤਾਂ ਫਿਰ ਬਾਈ ਰੋਡ ਹੀ ਜਾਂਦੇ ਹੋਗੇ ਮੋਟਰਸਾਈਕਲ
ਹਾਂਜੀ ਸਰ। ਲੈਣ ਦਾ ਰਸਤਾ ਹੈ ਨਹੀਂ ਸਰ ਕੋਈ, ਲੈਣ ਦੇ ਨਾਲ ਥੋੜ੍ਹਾ ਰਸਤਾ ਹੈਗਾ, ਬਾਕੀ ਨਹੀਂ ਹੈਗਾ ਜੀ।
ਹੈਂ?
ਪ੍ਰੋਪਰ ਲਾਈਨ ਦਾ ਰਸਤਾ ਨਹੀਂ ਹੈਗਾ ਜਾਣ ਵਾਸਤੇ।
ਫਿਰ ਉਹ ਉੱਪਰ ਦੀ ਜਾਣਾ।
ਹਾਂਜੀ ਸਰ, ਉੱਪਰ ਸਟੇਸ਼ਨ ਜਾ ਵੜਦੇ ਜੀ, ਫਾਟਕਾਂ 'ਚ ਜਾ ਵੜਦੇ ਜੀ।
ਸਟੇਸ਼ਨ ਤੇ ਵੀ ਕੋਈ ਸਮਾਨ ਸਮੂਨ ਐਂਟੀ ਸੈਬੋਟੇਜ, ਜੋ ਟ੍ਰੇਨ ਆਉਂਦੀ ਆ ਚੈੱਕ ਕਰਦੇ ਜਾਂ ਟ੍ਰੇਨ ਜਾਣ ਤੋਂ ਪਹਿਲਾਂ?
ਹਾਂਜੀ, ਚੈੱਕ ਕਰਦੇ ਸਰ। ਹਾਂਜੀ।
ਆਰ ਪੀ ਐਫ ਤੇ ਵੀ ਹੈ?
ਹਾਂਜੀ ਸਰ।
ਉਹ ਕਿੰਨੇ ਜਵਾਨ?
ਤਿੰਨ ਸਰ।
ਤੁਸੀਂ ਆਰ ਪੀ ਐਫ ਤੋਂ?
ਇਹ ਆਰ ਪੀ ਇੰਚਾਰਜ ਹੈ ਕੁਲਵਿੰਦਰ ਸਿੰਘ।
ਕੀ ਰੈਂਕ ਤੁਹਾਡਾ?
Head constable.
ਇੱਥੇ ਰਹਿੰਦੇ ਤੁਸੀਂ? ਤੇ ਤੁਸੀਂ ਕੀ ਡਿਊਟੀ ਕਰਦੇ ਫਿਰ ਇੱਥੇ?
ਹਾਂਜੀ ਸਰ, ਹਮਾਰੀ ਸਾਡੀ ਗੁੱਡਸ ਦੀ ਡਿਊਟੀ ਹੋ ਜਾਂਦੀ ਹੈ, ਪਲੇਟਫਾਰਮ ਡਿਊਟੀ ਹੋ ਜਾਂਦੀ ਹੈ। ਫਾਟਕ 'ਤੇ ਕੁਛ ਇੱਦਾਂ ਦੀ ਹੁੰਦੀ ਹੈ, ਫਾਟਕ ਟੁੱਟਦਾ ਜਾਂ ਹੁੰਦਾ ਉਹਦੇ ਉੱਤੇ ਦੀ।
ਗੁੱਡਸ ਦਾ ਹੋ ਜਾਂਦਾ ਵੀ ਕੋਈ ਸਮਾਨ ਨਾ ਚੋਰੀ ਕਰੇ, ਤਾਂ ਫਿਰ ਪਲੇਟਫਾਰਮ ਤੇ ਕੀ ਡਿਊਟੀ ਹੁੰਦੀ ਹੈ?
ਪਲੇਟਫਾਰਮ 'ਤੇ ਟ੍ਰੇਨ ਪਾਸ ਹੁੰਦੀ ਸਰ, ਕਈ ਵਾਰੀ ਏ ਸੀ ਪੀ ਹੋ ਜਾਂਦੀ ਹੈ, ਕੋਈ ਬੰਦਾ ਗਿਰ ਜਾਂਦਾ ਜੀ ਜਾਂ ਕੋਈ ਮੋਬਾਇਲ ਚੋਰ ਹੁੰਦਾ ਜੀ, ਇਸ ਤਰ੍ਹਾਂ ਦਾ ਕੋਈ ਮਿਸ ਹੈਪਨਿੰਗ ਨਾ ਹੋਵੇ ਜੀ।
ਐਂਟੀ ਸੈਬੋਟੇਜ ਚੈੱਕ ਵਗੈਰਾ ਵੀ ਹੁੰਦੀ ਹੈ?
ਹਾਂਜੀ।
ਇਹਤਿਆਤ ਰੱਖੋ, ਅਲਰਟ ਹੀ ਰਹਿਣ ਦੀ ਲੋੜ ਆ, ਪਰ ਥੋੜ੍ਹਾ ਜਿਹਾ ਸਾਰਾ ਚੀਜ਼ ਇਹ ਨਹੀਂ ਵੀ ਉੱਥੇ ਕੋਈ ਗੱਲ ਨਹੀਂ ਆਪਾਂ ਢਿੱਲੇ ਰਹੀਏ, ਅਲਰਟਨੈਸ ਪੂਰੀ ਹੋਣੀ ਚਾਹੀਦੀ ਹੈ। ਰਾਤ ਨੂੰ ਵੀ ਹੁੰਦੀ ਸ਼ਿਫਟ ਤੁਹਾਡੀ?
ਹਾਂਜੀ ਸਰ, ਦੋ ਵਜੇ ਰਾਤ ਨੂੰ ਹੁੰਦਾ ਜੀ।
ਨਫਰੀ ਘੱਟ ਆ ਸਰ, ਏਰੀਆ ਬਹੁਤ, ਨਫਰੀ ਘੱਟ ਆ, ਏਰੀਆ ਬਹੁਤ ਆ ਜੀ। ਏਰੀਆ ਸਰ ਮਾਲਗ੍ਰਾਮ ਤੱਕ ਏਰੀਆ ਜੋਨਾ ਡਿਵੀਜ਼ਨ ਦੇ ਪੰਜ ਛੇ ਡਿਵੀਜ਼ਨ ਪੈ ਜਾਂਦਾ।
ਹੂੰ।
ਸੜਕ।
ਉਹ
ਅੱਜ ਆਪਰੇਸ਼ਨ ਪ੍ਰਹਾਰ ਨੂੰ ਲੈ ਕੇ ਕੱਢਿਆ ਜਾ ਰਹੀ ਫਲੈਗ ਮਾਰਚ, ਕੀ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਸਾਡੇ ਸਟੇਟ ਤੋਂ ਹੀ ਸ਼ੁਰੂ ਹੋਣਾ ਹੈ। ਸਵੇਰੇ ਸਾਰੇ ਪੰਜਾਬ ਦੇ ਵਿੱਚ ਹੀ ਜਿੰਨੇ ਸਾਡੇ ਕ੍ਰਿਮੀਨਲ ਵਾਂਟਡ ਆ, ਗੈਂਗਸਟਰ ਜਾਂ ਜਿਹੜੇ ਦੂਸਰੇ ਵੀ ਉਹਨਾਂ ਦੇ ਰੇਡ ਹੋਏ ਆ, ਸਾਡੇ ਬੜੇ ਪੋਜ਼ਿਟਿਵ ਰਿਜ਼ਲਟਸ ਵੀ ਹੋਏ ਆ। ਉਹਦੇ ਬਾਰੇ ਸਾਰੀ ਇਨਫੋਰਮੇਸ਼ਨ ਵੀ ਅਸੀਂ ਸਾਡੇ ਮੀਡੀਆ 'ਚ ਛੇਤੀ ਦੇਵਾਂਗੇ। ਔਰ ਇਹਦੇ ਤਹਿਤ ਅਸੀਂ ਪਬਲਿਕ ਦੇ ਵਿੱਚ ਜਾ ਰਹੇ ਹਾਂ, ਬਾਜ਼ਾਰਾਂ ਦੇ ਵਿੱਚ ਸਾਰੀ ਪਬਲਿਕ ਨੂੰ ਵੀ ਮਿਲਾਂਗੇ। ਸਾਡੀ ਪ੍ਰੈਸ ਬਿਲਡਿੰਗ ਆਈ ਹੈ, ਪੁਲਿਸ ਹਰ ਵੇਲੇ ਉਹਨਾਂ ਲਈ ਹਾਜ਼ਰ ਆ। ਔਰ ਇਸ ਤਹਿਤ ਚੰਗਾ ਮੈਸੇਜ ਪਬਲਿਕ ਨੂੰ ਔਰ ਤਾੜਨਾ ਕ੍ਰਿਮੀਨਲ ਨੂੰ ਕਿ ਉਹਨਾਂ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕਾਨੂੰਨ ਤੋਂ ਹੱਥ ਨਹੀਂ ਆਉਣ ਦੇਣਾ। ਜੇ ਕੋਈ ਸ਼ਰਾਰਤ ਕਰੂਗਾ, ਕਿਸੇ ਕਿਸਮ ਦਾ ਵੀ ਕਾਨੂੰਨ ਤੋਂ ਹੱਥ ਚਲਾਊਗਾ, ਤੇ ਪੁਲਿਸ ਉਹਨੂੰ ਸਖਤ ਨਾਲ ਪੇਸ਼
ਉਹ ਪਬਲਿਕ ਕਈ ਵਾਰੀ ਇਨਫੋਰਮੇਸ਼ਨ ਦੇਣ ਤੋਂ ਡਰਦੀ ਆ ਪੁਲਿਸ ਨੂੰ, ਉਹਨਾਂ ਦਾ ਨਾਮ ਨਾ ਸਾਹਮਣੇ ਆਏ।
ਦੇਖੋ, ਇਹ ਇਹ ਹੁਣ ਪੁਰਾਣੀ ਫਿਗਰ ਵਿੱਚ ਪਬਲਿਕ ਦਾ ਪੂਰਾ ਸਹਿਯੋਗ ਮਿਲਦਾ ਵਾ। ਜਿੰਨੇ ਵੀ ਅਸੀਂ ਆਪਰੇਸ਼ਨ ਕਰਦੇ ਆ, ਜਿੰਨਾ ਵੀ ਸਰਕਾਰ ਨੂੰ ਕਾਰਵਾਈ ਚੱਲਦੀ ਆ, ਕਾਫੀ ਹੱਦ ਤੱਕ ਸਾਨੂੰ ਪਬਲਿਕ ਦਾ ਸਹਿਯੋਗ ਹੁੰਦਾ ਹੈ। ਔਰ ਮੈਂ ਤੁਹਾਡੇ ਜ਼ਰੀਏ ਦੁਬਾਰਾ ਪਬਲਿਕ ਨੂੰ ਅਪੀਲ ਕਰੂੰਗਾ ਕਿ ਉਹ ਬੇਝਿਜਕ ਹੋ ਕੇ ਇਨਫੋਰਮੇਸ਼ਨ ਪਾਸ ਕਰਨ। ਕਦੇ ਵੀ ਉਹਨਾਂ ਦਾ ਨਾਂ ਜਾਂ ਉਹ ਕਿਸ ਸਰੋਤ ਰਾਹੀਂ ਆਈ ਹੈ, ਅਸੀਂ ਉਹ ਕਦੇ ਵੀ ਲੀਕ ਨਹੀਂ ਕਰਾਂਗੇ।
ਜੀ ਜੀ।
Thank you.
Sir, ਦੋ ਪਰਿਵਾਰ ਤੁਹਾਨੂੰ ਮਿਲਣਾ ਚਾਹੁੰਦੇ ਆ, ਜੇਕਰ ਤੁਹਾਡੀ ਆਗਿਆ ਹੋਵੇ ਤੇ ਮਿਲ ਸਕਦੇ ਆ ਜੀ?
ਔਰ ਅਸੀਂ ਇਹ ਇਸ ਤੋਂ ਬਾਅਦ ਫਿਰ ਅਸੀਂ ਮਿਲ ਲੈਂਦੇ ਹਾਂ। ਚਲੋ
ਸਰ, ਜ਼ਰੂਰੀ ਹੈ, ਇਸੇ ਜਗ੍ਹਾ ਤੇ ਮਿਲਣਾ ਚਾਹੁੰਦੇ ਤੁਹਾਨੂੰ ਮੀਡੀਆ ਦੇ ਸਾਹਮਣੇ ਜੀ।
ਚਲੋ ਇਹ ਕਰ ਲਈਏ ਤੇ ਕਰਕੇ ਤੇ ਫਿਰ ਆਫਿਸ ਬੈਠ ਕੇ ਮੈਂ ਜ਼ਰੂਰ ਮਿਲੂੰਗਾ ਜੀ।
ਜੀ।